ਫੇਰ ਨਹੀਂ ਨਹੀਂ ਫੇਰ ਮਰ ਜਾਏਗਾ।
ਹਾਂ ਜੀ।
ਹੈ, ਫੇਰ ਮਰ ਜਾ, ਤੈਨੂੰ ਜ਼ਿੰਦਗੀ ਪਿਆਰੀ ਨਹੀਂ ਹੈਗੀ?
ਹਾਂਜੀ। ਹੈਗੀ ਹੈ ਜੀ।
ਇਲਾਜ ਨਹੀਂ ਲਾ ਲਿਆ? ਲਾ ਲਿਆ ਟੀਕਾ ਲਾ ਲਿਆ? ਕਿੱਥੇ ਲਾਇਆ? ਨਹੀਂ ਹੈ?
ਵਾਲੀ ਜਗ੍ਹਾ ਤੇ ਲਾਇਆ ਜੀ, ਪਿਸ਼ਾਬ ਵਾਲੀ ਜਗ੍ਹਾ ਤੇ।
ਕਿੱਥੇ ਆ ਟੀਕਾ ਹੁਣ?
ਨਹੀਂ।
ਟੀਕਾ ਸਿਰੰਜ ਕਿੱਥੇ ਆ?
ਸਿਰਿੰਜ ਮੇਰੇ ਕੋਲ ਹੀ।
ਤੂੰ ਇੱਥੇ ਹੀ ਪਿਆ ਸੀ ਨਾ ਹੁਣ?
ਨਹੀਂ, ਮੈਂ ਨਹੀਂ ਹੈਗਾ ਬਾਬਾ ਜੀ ਉਰੇ ਪਿਆ ਹੈ।
ਹਾਂ, ਕਿੱਥੋਂ ਦਾ ਰਹਿਣ ਵਾਲਾ ਤੂੰ?
ਮੈਂ ਨਾ ਇੱਧਰ ਹੀ ਰਹਿੰਦਾ, ਮੀਟ ਮਾਰਕੀਟ ਹੀ, Meat market.
ਕਿੱਥੇ?
ਉਹ ਬਾਬਾ ਜੀ ਗਲਤੀ ਹੋ ਗਈ, ਅੱਗੇ ਤੋਂ ਨਹੀਂ ਆਂਦਾ ਜੀ।
ਅੱਛਾ, ਲੈ ਕੇ ਕਿੱਥੋਂ ਆਇਆ ਸੀ?
ਹੈ ਜੀ।
ਲੈ ਕੇ ਕਿੱਥੋਂ ਆਇਆ ਸੀ?
ਆ ਉਹ ਟਿਆਂ ਕੋਲ ਹੀ, ਟਿਆਂ ਕੋਲ ਹੈ ਜੀ।
ਹੈ, ਚੱਲੇਗਾ ਉੱਥੇ ਲੈ ਕੇ? ਸਿਰੰਜ ਕਿੱਥੇ ਆ?
ਸਿਰਿੰਜ ਹੁਣੇ ਗੇਰੀ ਹੈ ਜੀ ਕੱਟ ਕੇ।
ਕਿੱਥੇ ਸਿੱਟੀ ਆ? ਕਿੱਥੇ ਸਿੱਟੀ ਆ? ਕਿੱਥੇ ਕਿੱਥੇ ਵਿੱਚ ਲੱਗਿਆ ਹੈ?
ਹਾਂਜੀ।
ਕੱਢ ਕੱਢ ਲੈ ਹੱਥ ਬਾਪ ਤੇਰੇ।
ਨਹੀਂ। ਨਹੀਂ। ਨਹੀਂ।
ਹੁਣ ਫਿਰ ਇਹ ਤੋਂ ਬਾਅਦ ਨਹੀਂ ਨਹੀਂ, ਜਦ ਇਹ ਜਗ੍ਹਾ ਖਤਮ ਹੋ ਗਈ ਫੇਰ?
ਨਹੀਂ, ਬਸ ਜੀ। ਫੇਰ ਨਹੀਂ ਲੱਗਦਾ ਜੀ।
ਹੈ, ਫੇਰ ਨਹੀਂ ਨਹੀਂ ਫੇਰ ਮਰ ਜਾਏਗਾ।
ਨਹੀਂ ਲੱਗਦਾ ਜੀ ਫਿਰ। ਹਾਂ ਜੀ।
ਹੈ, ਫੇਰ ਮਰ ਜਾ, ਤੈਨੂੰ ਜ਼ਿੰਦਗੀ ਪਿਆਰੀ ਨਹੀਂ ਹੈਗੀ?
ਹਾਂਜੀ। ਹੈਗੀ ਹੈ ਜੀ।
ਇਲਾਜ ਨਹੀਂ ਕਰਾਣਾ?
ਕਰਾਉਣਾ ਜੀ।
ਕਰਾਣਾ ਹੈ? ਇਲਾਜ ਕਰਾਣਾ ਹੈ?
ਹਾਂਜੀ।
ਹੈ, ਕਿਹੜਾ ਪਿੰਡ ਹੈ ਤੇਰਾ?
ਹਾਂਜੀ। ਖੰਨਾ ਹੀ ਹੈ ਜੀ।
ਤੂੰ ਇੱਥੇ ਕੀ ਕਰਨ ਆਇਆ ਸੀ ਫਿਰ?
ਹੈ, ਮੈਂ ਇੱਧਰੋਂ ਲੈਣ ਆਏ ਸੀ।
ਕੀ? ਖੁੱਲ ਕੇ ਦੱਸ ਕੀ।
ਆਹੀ ਸਮਾਨ ਹੀ, ਸਮਾਨ ਲੈਣ ਆਏ ਸੀ।
ਕਿਹੜਾ ਕਿਹੜਾ ਆਹੀ ਦਾ
ਆਹੀ ਆਹੀ।
ਦੱਸ ਕੀ?
ਮੈਂ ਨਾ ਅੰਕਲ ਗੋਲੀ ਲੈਣ ਆਈ ਅੱਗੇ।
ਨਹੀਂ, ਤੂੰ ਅੱਜ ਲੈਣ ਆਇਆ ਖੰਨੇ ਤੋਂ।
ਮੈਂ ਨਾ ਹਿੱਸਾ ਪਾ ਕੇ। ਹਾਂਜੀ।
ਪਹਿਲਾਂ ਗੱਲ ਦੱਸ, ਪਹਿਲਾਂ ਖੰਨੇ ਤੋਂ ਕੀ ਲੈਣ? ਚਿੱਟਾ ਲੈਣ ਆਇਆ ਸੀ ਨਾ
ਹੈ ਨਹੀਂ ਨਹੀਂ, ਗੋਲੀ ਲੈਣ ਅੱਗੇ ਲੈਣ ਆਇਆ ਸੀ ਮੈਂ ਨਾ ਜੀ।
ਤੂੰ? ਅੱਜ ਕੀ ਲੈਣ ਆਇਆ? ਕਾਹਦਾ ਟੀਕਾ ਲਾਇਆ ਹੈ ਤੂੰ?
ਆਹ ਗੋਲੀ, ਹਾਂਜੀ, ਗੋਲੀ ਦਾ ਹੀ।
ਹੁਣ ਤਾਂ ਕਹਿੰਦਾ ਢੇਹਾਂ ਤੋਂ ਲੈ ਕੇ ਆਇਆ ਮੈਂ।
ਹਾਂਜੀ, ਗੋਲੀ ਦਾ ਹੀ ਮਾਰਿਆ ਟੀਕਾ ਲਾਇਆ ਜੀ।
ਅੱਛਾ, ਕਿੱਥੋਂ ਲੈ ਕੇ ਆਇਆ ਸੀ ਗੋਲੀ?
ਹਾਂਜੀ। ਆ ਇਹਦੇ ਕੋਲ, ਮੁੰਡੇ ਕੋਲ ਹੀ।
ਕਿਹੜੇ ਤੋਂ?
ਪੰਜਾਹ ਰੁਪਏ ਦੀ ਸਿਵਲ, ਉਹ ਕਿਹੜੀ ਸਿਵਲ ਹਸਪੀਟਲ 'ਚ ਨਹੀਂ।
ਕਿਹੜੇ ਤੋਂ? ਆ ਲਿਆ ਸਿਰਿੰਜ ਦੇ ਉਰੇ, ਤੇਰੀ ਚੈੱਕ ਕਰਾ ਲਾਂਗੇ ਵੀ ਕੀ ਹੈ ਇਹਦੇ ਚ। ਠੀਕ ਹੈ, ਆ ਤੇਰਾ ਆ ਤੇਰੀ ਪੁੜੀ ਪਈ ਆ ਚਿੱਟੇ ਵਾਲੀ।
ਨਹੀਂ ਨਹੀਂ, ਹੈ ਨਹੀਂ ਕੁੜੀ।
ਆ ਦੇਖ, ਆਹ ਆ ਤੈਂ ਚਮਚੇ 'ਚ ਘੋਲਿਆ ਹੈ।
ਨਹੀਂ ਅੰਕਲ, ਹਾਂ ਹੀ ਚਮਚ ਹੀ ਘੋਟੇ ਜੀ।
ਆ ਤੇਰੀ ਪੁੜੀ ਆ ਉਹ ਚਿੱਟੇ ਵਾਲੀ, ਇਹੀ ਆ ਨਾ?
ਨਹੀਂ।
ਆ ਦੇਖ, ਲੈ, ਕੀ ਲਾਇਆ ਇਹਨੇ?
ਆ ਮੈਨੂੰ ਕਹਿੰਦੇ ਲਵਾ ਦੇ। ਮੈਂ ਕਿਹਾ ਵੀਰੇ ਮੇਰੇ ਕੋਲ ਨਹੀਂ ਹੈਗਾ ਵੀਰੇ, ਮੈਂ ਨਾ ਆਪ, ਮੈਂ ਕਿਹਾ ਪੰਜਾਹ ਰੁਪਏ ਦੇ ਗਿਆ। ਮੈਂ ਕਿਹਾ ਮਸਾਂ ਹੀ, ਕਹਿੰਦਾ ਮੈਨੂੰ ਲਵਾ ਦੇ ਕਹਿੰਦਾ।
ਬਾਬਾ ਐਂ ਕਰ, ਕੀ ਲੈ ਕੇ ਆਇਆ ਸੀ?
ਆਹੀ ਲੈ ਕੇ ਆਇਆ ਸੀ ਚਿੱਟਾ ਹੀ, ਚਿੱਟਾ ਹੀ।
ਪਹਿਲਾਂ ਝੂਠ ਕੇ ਬੋਲਦਾ ਸੀ ਗੋਲੀ ਲੈ ਕੇ ਆਇਆ।
ਨਹੀਂ, ਗੋਲੀ ਮੈਂ ਲਾਨਾ ਗੋਲੀ ਦਾ ਹੀ ਹੈ ਇਹ ਟੀਕਾ।
ਪਹਿਲਾਂ ਲਾਉਂਦਾ, ਅੱਜ ਤਾਂ ਚਿੱਟਾ ਸੀ, ਆਹ ਆਹ ਲਫਾਫੀ ਦੇ ਵਿੱਚ ਲੈ ਕੇ ਆਇਆ।
ਹਾਂਜੀ। ਨਹੀਂ, ਇਹ ਉਹ ਡਲੀ ਆਂਟੀ ਨੇ ਹੱਥ ਤੇ ਪਾਤੀ ਸੀ।
ਹਾਂ, ਆਹ ਡਲੀ ਚਿੱਟੇ ਦੀ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ।
ਲੈ ਕੇ ਕਿੱਥੋਂ ਆਇਆ ਦੁਬਾਰਾ ਦੱਸ?
ਆਟੇ ਆ ਗੋਲੀ।
ਟੇਹਾਂ ਤੋਂ।
ਹਾਂਜੀ।
ਕਿੰਨੇ ਦਾ ਲੈ ਕੇ ਆਇਆ ਸੀ?
ਚਾਰ ਸੌ ਰੁਪਏ ਦਾ ਜੀ।
ਚਾਰ ਸੌ ਦਾ।
ਹਾਂਜੀ।
ਉਹ ਕਈ ਵਾਰ ਲੱਗਦਾ ਉਹ?
ਇੱਕ ਵਾਰੀ।
ਇੱਕ ਵਾਰੀ।
ਹਾਂਜੀ।
ਹੁਣ ਤੈਨੂੰ ਮੈਂ ਜਿਹੜਾ ਪਹਿਲਾਂ ਤੂੰ ਕਹਿੰਦਾ ਗੋਲੀ ਆ, ਉਹ ਗੋਲੀ ਕਾਹਦੀ ਸੀ?
ਹਾਂਜੀ, ਸਿਵਲ ਹਸਪੀਟਲ, ਸਿਵਲ ਹਸਪੀਟਲ ਵਾਲੀ।
ਕਾਹਦੀ ਗੋਲੀ ਸੀ ਉਹ? ਤੂੰ ਹੁਣ ਤਾਂ ਕਹਿੰਦਾ ਚਿੱਟਾ, ਫੇਰ ਬਦਲ ਜਾਂਦਾ ਤੂੰ।
ਨਹੀਂ ਨਹੀਂ, ਸਿਵਲ ਹਸਪੀਟਲ 'ਚ ਗੋਲੀ ਮਿਲਦੀ ਜੀਭ ਤੇ ਰੱਖਣੇ ਵਾਲੀ ਜੀ।
ਉਹ ਗੋਲੀ।
ਤੂੰ ਫਿਰ ਐ ਕਿਹਦਾ ਚਿੱਟਾ ਆਇਆ?
ਹਾਂਜੀ।
ਗੋਲੀ ਗੋਲੀ ਕਾਹਤੋਂ ਕਰੀ ਜਾਂਦਾ ਫਿਰ ਤੂੰ?
ਨਹੀਂ, ਗੋਲੀ ਮੈਂ ਲਾਨਾ ਨਾ, ਮੈਂ ਕਹਿ ਰਿਹਾ ਨਹੀਂ।
ਚੱਲ ਗੋਲੀ ਤਾਂ ਤੂੰ ਲੈਂਦਾ ਹੋਏਗਾ, ਸਰਕਾਰੀ ਛੱਡ ਦਿੱਤਾ ਤੁਸੀਂ ਕੁਛ ਨਹੀਂ।
ਹਾਂ ਹਾਂਜੀ ਹਾਂਜੀ।
ਕਹਿਣ ਦਾ ਮਤਲਬ ਲੈ ਕੇ ਤਾਂ ਤੂੰ ਚਿੱਟਾ ਆਇਆ ਅੱਜ, ਢੇਹਾਂ ਦੀ ਗੋਲੀ ਤਾਂ ਮਿਲਦੀ ਨਹੀਂ, ਚਿੱਟਾ ਮਿਲਦਾ ਮੰਡੀ ਗੋਬਿੰਦਗੜ੍ਹ।
ਹਾਂ ਹਾਂਜੀ। ਹਾਂਜੀ। ਹਾਂਜੀ।
ਹੁਣ ਅੱਜ ਕਿੱਥੇ ਖੜਾ ਤੂੰ?
ਹਾਂਜੀ। ਹਾਂਜੀ, ਮੰਡੀ ਗੋਬਿੰਦਗੜ੍ਹ ਦੇ ਕੇ ਆਇਆ ਜੀ।
ਬੱਸ ਅੱਡੇ ਦੇ ਵਿੱਚ। ਬੱਸ ਅੱਡੇ ਦੇ ਵਿੱਚ ਖੜਾ ਇਹ, ਆ ਦੇਖ ਲਓ ਇੱਥੇ, ਆ ਇਧਰੋਂ ਦਿਖਾ ਦਿੰਦੇ ਆ, ਲਓ ਆ ਸਮਾਨ। ਤੇ ਇਹ ਬਾਰ-ਬਾਰ ਕਹਿੰਦਾ ਵਾ ਵੀ ਮੈਂ ਚਿੱਟਾ ਕਿਹਨਾਂ ਤੋਂ ਲੈ ਕੇ ਆਇਆ?
ਫੱਟੇ ਆ ਗੋਲੀ।
ਢੇਹਾਂ ਤੋਂ।
ਹਾਂਜੀ।
ਕਿੰਨਾ ਕੁ ਵਿਕਦਾ ਉੱਥੇ?
ਹੈ ਜੀ, ਮੁੰਡੇ ਖੜੇ ਹੋਏ ਸੀ, ਉਹਨਾਂ ਨੇ ਮੈਨੂੰ ਕਹਿੰਦਾ ਵੀਰੇ ਕੀ ਦੇਣਾ ਹੈ? ਮੈਂ ਕਿਹਾ ਵੀਰੇ ਬਿੱਟ ਦੇਣੀ ਹੈ ਮੈਂ ਕਿਹਾ।
ਹਾਂ, ਅੱਛਾ, ਆਪਣੇ ਆਪ ਪੁੱਛਦੇ ਨੇ। ਹੈ, ਅੱਛਾ, ਤੂੰ ਖੰਨੇ ਤੋਂ ਆਇਆ।
ਹਾਂਜੀ। ਹਾਂਜੀ।
ਸੋ ਬਾਹਰੋਂ ਤੋਂ ਦੇਖ ਲਓ ਹੁਣ ਇੱਥੇ ਸ਼ਰੇਆਮ ਵਿਕ ਰਿਹਾ ਚਿੱਟਾ। ਇੱਥੇ ਬਾਹਰੋਂ ਆਉਂਦੇ ਨੇ ਲੋਕ, ਇਹ ਹੱਬ ਬਣ ਚੁੱਕਿਆ ਵਾ ਮੰਡੀ ਗੋਬਿੰਦਗੜ੍ਹ। ਹੁਣ ਇਹਨੇ ਟੀਕਾ ਦੇਖ ਲਓ ਕਿੱਥੇ ਲਾਇਆ ਆਪਣਾ ਇੰਜੈਕਸ਼ਨ, ਕਿੱਥੇ ਨਹੀਂ। ਪਰ ਇਹ ਪਹਿਲਾਂ ਮੰਨਦਾ ਨਹੀਂ ਸੀਗਾ। ਇਹ ਕਹਿੰਦਾ ਵੀ ਗੋਲੀ ਗੋਲੀ ਲਾਉਂਦਾ ਹੋਊਗਾ, ਚਲੋ ਸਰਕਾਰੀ ਉਹ ਮਿਲਦੀ ਆ, ਅਲੱਗ ਮਿਲਦੀ ਆ, ਪਰ ਇਹ ਹੁਣ ਚਿੱਟਾ ਲੈ ਕੇ ਆਇਆ। ਇਹ ਕਿੰਨੇ ਕੁ ਆਉਂਦੇ ਨੇ ਲਾਉਣ ਵਾਸਤੇ?
ਵਾਧੂ ਜਾਣੇ ਆਉਂਦੇ ਆ ਜੀ, ਤੇ ਮਨਾ ਵੀ ਕਰਦੇ ਆ ਅਸੀਂ ਵੀ
ਹਾਂ
ਫਾਈਲ ਬਣੀ ਹੋਈ ਹੈ ਨਾ ਜੀ।
ਉਹਦੇ ਨਾ ਆਇਆ ਕਰੋ ਭਾਈ, ਸਾਨੂੰ ਵੀ ਪੈਣ ਨੂੰ ਔਖਾ ਹੁੰਦਾ ਜੀ।
ਹਾਂ,
ਆਹ ਦੇਖੋ, ਮੈਂ ਵੀ ਦਵਾਈ ਖਾਂਦਾ ਜੀ ਹੁਣ, ਗੋਲੀ ਮੈਨੂੰ ਲੱਗੀ ਹੋਈ ਹੈ ਸਪੈਸ਼ਲ ਹੈਡਨੋਕ ਦੀ ਗੋਲੀ। ਆਹ ਦੇਖੋ, ਸਰਕਾਰੀ ਗੋਲੀ ਲੱਗੀ ਹੋਈ ਹੈ ਆਪਾਂ ਨੂੰ ਜੀ। ਠੀਕ ਹੈ ਜੀ।
ਕਿੱਥੋਂ ਮਿਲਦਾ ਚਿੱਟਾ ਇਹ?
ਆ ਉਰੇ ਹੀ ਮਿਲਦਾ ਜੀ।
ਕੀ ਕੀ ਨਾਂ ਆ?
ਹੈ ਜੀ।
ਕੀ ਨਾਂ ਆ? ਕਿਹੜਾ ਐਡਰੈਸ?
ਇਹ ਕੀ ਨਾਮ ਹੈ ਜੀ ਇਹਦਾ? ਬਾਂਡਾ ਕਲੋਨੀ ਕਹਿੰਦੇ ਜੀ, ਬਾਂਡਾ ਕਲੋਨੀ ਕਹਿੰਦੇ ਜੀ ਉਰੇ।
ਇਹਨੂੰ ਪੁੱਛ ਲਾ। ਹੈ, ਅੱਛਾ,
ਬਾਂਡਾ ਬਸਤੀ ਜੀ।
ਹਾਂ।
ਆਹ ਸਾਹਮਣੇ ਬਸਤੀ ਆ ਉਹ ਜਿੱਥੇ ਮਿਲਦਾ। ਆਹ ਦੀਵਾਰ ਦੇ ਬਾਅਦ ਸ਼ੈੱਡ ਦੇ ਨਾਲ ਹੀ ਵੀ ਜਾਂਦਾ। ਆਹ ਸ਼ੈੱਡ ਆ ਜਿਹੜਾ ਸਾਹਮਣੇ ਆ, ਆਹ ਦੀਵਾਰ ਆ ਤੇ ਉਹ ਜਿਵੇਂ ਪਤੰਗ ਫਸੇ ਹੋਏ ਨੇ, ਆਹ ਦਰਖਤਾਂ ਦੇ ਹੇਠਾਂ ਹੀ ਮਿਲੀ ਜਾਂਦਾ ਚਿੱਟਾ।